ਮੈਂ ਕਿ ਪਿੰਡ ਚ ਗਿਆ ਵੀ 25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਭਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਬਈਏ ਨਾਲ ਬਿਲਕੁਲ ਤੋਂ ਫੜ ਲਈ ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿ ਆਂ ਗੱਲ ਕੀ ਐ ਕਹਿੰਦਾ ਮੇਰੇ ਰਲਾ ਕੁਝ ਹੋਇਆ ਜਾ ਥੱਕਾ ਹੋ ਗਿਆ ਕਹਾਂ ਪਰ ਤਦ ਸੜਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲਓ ਇੱਥੇ ਖੜ ਗਏ ਆ ਸੋਚਾ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਬਹ ਵਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ ਨੂੰ ਲੱਖ ਰੁਪਈਆ ਮੈਨੂੰ ਦੇਈ ਬੈਠਾ ਉਹ ਮਰਾ ਲੈ ਕੇ ਭੱਜ ਜਾਊਗਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਨੇ ਦੱਸੀ ਮੈਨੂੰ ਕਹਿੰਦਾ ਭਾਈ ਇੱਥੋਂ ਆਪ ਬੀਹ ਜਿਹੜੀ ਬੀਹ ਚ ਆਪਾ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ ਉਹਨੇ ਵੀ ਇੱਕ ਪਰਵਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਹੋ ਆ ਕੇ ਨਾ ਕਹਿੰਦਾ ਇਹਨਾਂ ਦੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਉਂਟਮ ਲੈ ਕੇ ਗਿਆ ਕਹਿੰਦਾ ਮੈਂ ਜੋ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤੇ ਮੈਂ ਪੁੱਛਿਆ ਵੀ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹਿਆ ਨਾ ਤੇਰੇ ਘਰ ਵਾਲੀ ਐ ਇੱਥੇ ਕੋਈ ਕਹਿੰਦਾ ਜਿਸ ਨੂੰ ਕਿਤੇ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਹਦੇ ਖਾਤਰ ਕਹਿੰਦਾ ਸਰਦਾਰ ਨੇ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲੋ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਕੜਾ ਬੰਦੇ ਦਾ ਤਮਚਾਮ ਸੀਗਾ ਚਾਹ ਧਰ ਲਈ ਬਾਈ ਨੇ ਪੁੱਟਾਂ ਖਾਤਰ ਗਈ ਸੀ ਚਾਹ ਬਣਾ ਲਈ ਇੱਕ ਇੱਕ ਪ੍ਰਵਾਸੀ ਚਾਹਤ ਕਰਨ ਆ ਗਿਆ ਮੈਨੂੰ ਪੁੱਛਿਆ ਮਹਾ ਬਾਈ ਇਹ ਕਿਵੇਂ ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਉਸ ਬੰਦੇ ਦੇ ਘਰੇ ਦੋ ਮਟਿਆਰਾ ਕੁੜੀਆਂ ਸੀ ਉਹਨੇ ਮੈਂ ਕਿਹਾ ਬਾਈ ਅੱਖ ਦੇ ਕੋਲੇ ਘਾਉਣ ਹੀ ਰੱਖੀਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਤੋਂ ਚੁੱਲ੍ਹੇ ਦੇ ਬੰਦਾ ਚੜਾਈ ਫਿਰਦਾ ਹੁਣੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਏ ਸੋਤ ਤੁਸੀਂ ਨਿਰਪਰ ਹੋਗੇ ਨਾ ਲੋਕਾਂ ਤੋਂ ਸੋਨੂ ਆਲਾ ਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੇ ਮੋਟਰਾਂ ਤੋਂ ਚੁੱਲਿਆਂ ਤੇ ਲਿਆਂਦਾ ਹੁਣ ਬੱਸ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ ਲਰਾਮੂ ਆਹ ਸਰਦਾਰ ਨਹੀਂ ਨਾ ਨਾ ਕੱਪੜੇ ਧਵਾ ਦੀ ਸਕਾ ਦੀ ਆ ਗੋਹਾ ਖੋੜਾ ਕਰਾ ਦੀ ਆ ਕੰਮ ਕਰਾ ਦੀ ਉਹ ਕੰਮ ਕਰਾ ਦੀ ਤਰੋ ਦੂ ਬਾਅਦ ਪਤਾ ਹੁੰਦਾ ਕੀ ਅਸਲ ਹੁਣੇ ਮੇਰੀਆਂ ਗੱਲਾਂ ਤੁਹਾਨੂੰ ਐ ਲੱਗਣਗੀਆਂ ਬਿਵਾਰਕੀਆਂ ਕੌੜੀਆਂ ਕੰਗੇ ਚੁੱਲਿਆਂ 'ਤੇ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ 'ਤੇ ਚੜਾਏ ਹੋਏ ਨੇ ਇਹ ਫਿਰ ਇਕੱਲੇ ਛੋਟੇ ਗੋਹੇ-ਕੂੜੇ ਨਹੀਂ ਕਰਦੇ ਛੋਟਿਆਂ ਮੱਜਾਂ ਦੀਆਂ ਧਾਰਾ ਨਹੀਂ ਕੱਢਦੇ ਛੋਟੇ ਚੁੱਲ੍ਹੇ 'ਚੋਂ ਕੇ ਹੀ ਸਾਹਮਦੇ ਕੁਬੜ ਛੋਟੇ ਹੋਰ ਵੀ ਕੋ ਸਾਹਮ ਹੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿੱਗਰ ਚੁੱਕੇ ਆ ਇਹ ਸਚਾਈ ਬਿਆਨ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੀ ਮੈਂ ਫੇ ਛੋੜੇ ਮਿਰਚਾਂ ਲੱਗਦੀਆਂ ਯਾ ਗੱਲਾਂ ਕਿਉਂ ਕਰਦਾ ਤੂੰ ਇਹ ਸੱਚ ਬਿਆਨ ਕਰ ਰਹੇ ਹਾਂ ਮੈਂ ਬਹੁਤ ਬੰਦਿਆਂ ਨਾਲ ਮੇਰੇ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਯਾਰ ਇਹਨਾਂ ਨਾਲ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਥੋੜੇ ਆ ਫੁੱਟੇ ਆ